ਰਾਜਾ ਵੜਿੰਗ ਜੀ, ਡੇਲੀ ਪੋਸਟ ਬਹੁਤ ਬਹੁਤ ਸਵਾਗਤ ਹੈ। ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ ਜੀ, ਕੀ ਕਹਿਣਾ ਚਾਹੋਗੇ? ਫਰਸਟ ਰਿਐਕਸ਼ਨ ਕੀ ਹੈ ਤੁਹਾਡਾ?
ਠੀਕ ਠਾਕ ਹੋ?
ਹਾਂਜੀ ਵਧੀਆ, ਤੁਸੀਂ ਦੱਸੋ, ਤੁਸੀਂ ਠੀਕ ਹੋ? ਤੁਹਾਡੀ ਪਾਰਟੀ ਠੀਕ ਹੈ?
I'm very good. Yeah, party is very good.
ਅੱਛਾ, ਜਾਣਕਾਰੀ ਵੜਿੰਗ ਸਾਹਿਬ ਇਹ ਮਿਲ ਰਹੀ ਹੈ ਕਿ ਰਾਜਕੁਮਾਰ ਚੱਬੇਵਾਲ ਜਿਹੜੇ ਨੇ ਉਹ ਸੀਐਮ ਰੈਜ਼ੀਡੈਂਸ ਪਹੁੰਚ ਗਏ ਨੇ ਤੇ ਆਮ ਆਦਮੀ ਪਾਰਟੀ ਜੁਆਇਨ ਕਰਨ ਜਾ ਰਹੇ ਨੇ।
But to be very honest, ਮੈਨੂੰ ਇਸ ਗੱਲ ਦਾ ਬਾਰੇ ਜਾਣਕਾਰੀ ਕੱਲ ਕੋਈ ਬੰਦਾ ਕਹਿ ਰਿਹਾ ਸੀ, ਬਟ ਮੈਂ ਸੋਚ ਨਹੀਂ ਸਕਦਾ ਸੀ ਵੀ ਚੱਬੇਵਾਲ ਸਾਹਿਬ, ਜਿਨ੍ਹਾਂ ਨੂੰ ਤਿੰਨ ਵਾਰੀ ਪਾਰਟੀ ਨੇ ਟਿਕਟ ਦਿੱਤੀ ਐਂਡ ਐਸਸੀ ਸੈੱਲ ਦਾ ਚੇਅਰਮੈਨ ਬਣਾਇਆ, ਐਂਡ ਮੇਰੇ ਨਾਲ ਉਹ ਕੱਲ ਵਾਰਤਾਲਾਪ, ਪਰਸੋਂ ਮੇਰੇ ਕੋਲੇ ਆਉਣਾ ਸੀ, ਕਹਿੰਦੇ ਯਾਰ ਭੋਗ ਹੈ, ਮੈਂ ਆ ਨਹੀਂ ਸਕਿਆ। ਕੱਲ ਰਾਤ ਨੂੰ ਅੱਧਾ ਘੰਟਾ ਅਸੀਂ ਦੋਨਾਂ ਨੇ ਗੱਲ ਕੀਤੀ ਆ। ਐਂਡ ਤੁਸੀਂ ਦੇਖਿਆ ਹੋਣਾ ਵਿਧਾਨ ਸਭਾ 'ਚ ਵੀ ਕਰਜ਼ੇ ਦੀ ਪੰਡ ਲੈ ਕੇ ਗਏ ਸੀ, ਵਿਧਾਨ ਸਭਾ 'ਚ ਸੰਗਲ ਲੈ ਕੇ ਗਏ ਸੀ ਮਾਨ ਸਾਹਿਬ ਵਾਸਤੇ। ਹੁਣ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਜਿਹੜੀ ਹੈਗੀ ਆ ਉਹ ਆਮ ਆਦਮੀ ਪਾਰਟੀ ਨੇ ਦਿੱਤੀ ਹੈ ਜਾਂ ਸੁੰਘਾਈ ਹੈ, ਜਿਹਦੇ ਨਾਲ ਅੱਜ ਰਾਜ ਚੱਬੇਵਾਲ ਸਾਹਿਬ ਜੁਆਇਨ ਕਰ ਰਹੇ ਹੈ। ਬਟ ਇਹ ਕਿਸੇ ਦੇ ਜੁਆਇਨ ਕਰਨਾ ਜਾਂ ਆਉਣ ਨਾਲ ਜਾਣ ਨਾਲ ਬਹੁਤੇ ਲੰਮੇ ਚੌੜੇ ਫਰਕ ਪੈਂਦੇ ਨਹੀਂ ਹੈ। ਹਾਂ, ਠੀਕ ਹੈ ਕਿ ਇੱਕ ਵਾਰੀ ਇਹ ਹੁੰਦਾ ਕਿ ਪਾਰਟੀ ਦਾ ਫਲਾਂ ਲੀਡਰ ਚਲਾ ਗਿਆ। ਤੁਸੀਂ ਦੇਖੋ, ਅਮਰਿੰਦਰ ਸਿੰਘ ਚਲੇ ਗਏ ਸੀ, ਜਾਖੜ ਚਲੇ ਗਏ ਸੀ, ਬਹੁਤ ਸਾਰੇ ਹੋਰ ਚਲੇ ਗਏ ਸੀ, ਉਹ ਵਾਪਸ ਆ ਗਏ ਹੈ। ਇਹ ਰਹਿੰਦਾ ਹੈ ਕੰਮ। ਬਟ ਅਗਰ ਦੇਖੀਏ ਰਾਜਨੀਤੀ ਦੇ ਵਿੱਚ ਓਪਰਚੁਨਿਟੀ ਦੀ, ਤਾਂ ਮੈਂ ਸਮਝਦਾ ਕਿ ਹੁਣ ਹੱਦ ਹੋ ਗਈ ਹੈ। ਕੋਈ ਕਿਸੇ ਦੇ ਐਥਿਕਸ ਨਹੀਂ, ਕੋਈ ਕਿਸੇ ਦੀ ਮੋਰਲ ਵੈਲਿਊ ਨਹੀਂ ਰਹਿ ਗਈ ਹੈ ਕਿ ਨਹੀਂ ਬੰਦਾ ਅਗਲਾ ਕਹਿੰਦਾ ਕੋਈ ਪਤਾ ਨਹੀਂ ਤੁਹਾਡੇ ਨਾਲ ਰਾਤ ਨੂੰ ਤੁਰਿਆ ਜਾਂਦਾ, ਸੁਬਾਹ ਤੁਹਾਨੂੰ ਛੱਡ ਜਾਵੇ। ਇਹ ਨਹੀਂ ਹੋਣਾ ਚਾਹੀਦਾ, ਟੂ ਬੀ ਵੈਰੀ ਓਨੈਸਟ। ਸਮਾਂ ਅਪਸ ਐਂਡ ਡਾਊਨ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਹੈ, ਪਰ ਤੁਸੀਂ ਓਪਰਚੁਨਿਟੀ ਵੇਖ ਕੇ ਚਲੇ ਜਾਓ, ਇਹ ਕੋਈ ਚੰਗੀ ਗੱਲ।
ਵੜਿੰਗ ਸਾਹਿਬ, ਇਸ ਲਈ ਅਸੀਂ ਸਵਾਲ ਤੁਹਾਡੇ ਤੋਂ ਹੀ ਕਰ ਰਹੇ ਸੀ। ਚੱਬੇਵਾਲ ਸਾਹਿਬ ਦਾ ਤਾਂ ਜੇ ਅਸੀਂ 5 ਦਿਨ ਪਹਿਲਾਂ ਦੀ ਗੱਲ ਕਰੀਏ, ਵਿਧਾਨ ਸਭਾ ਦੇ ਵਿੱਚ ਉਹ ਕਰਜ਼ੇ ਦੀ ਪੰਡ ਚੁੱਕ ਕੇ ਆਏ ਸੀ, ਜਿਸ ਤਰ੍ਹਾਂ ਤੁਸੀਂ ਵੀ ਕਿਹਾ ਕਿ ਸੰਗਲ ਜਿਹੜੀ ਹੈ ਉਹ ਲੈ ਕੇ ਆਏ ਸੀਗੇ। ਇਹ ਗਿੱਦੜ ਸਿੰਗੀ ਨਹੀਂ ਕਹਿ ਸਕਦੇ ਕਿ ਇਹ ਸਿਰਫ ਟਿਕਟ ਦਾ ਖੇਲ ਹੈ? ਤੁਹਾਨੂੰ ਲੱਗਦਾ ਹੈ ਕਿ ਪੋਲੀਟੀਸ਼ੀਅਨ ਕਿਵੇਂ ਐਵੇਂ ਲੋਕਾਂ ਤੇ ਵਿਸ਼ਵਾਸ ਕਰਨਗੇ ਜਿਨ੍ਹਾਂ ਦੀ ਵਿਚਾਰਧਾਰਾ ਰਾਤੋਂ ਰਾਤ ਬਦਲ ਜਾਂਦੀ ਹੈ?
So that you can say ਕਿ ਉਹੀ ਗਿੱਦੜ ਸਿੰਘੀ ਹੈ, ਟਿਕਟ ਦਾ ਪਤਾ ਨਹੀਂ ਤਾਕਤ ਦਾ ਕੀ, ਮਤਲਬ ਕਿ 100%। ਪਰ ਮੈਂ ਇਹ ਦੱਸਾਂ, ਇਹ ਹੌਲੀ ਹੌਲੀ ਅੱਜ ਤਾਂ ਇਹਨੂੰ ਜਨਤਾ ਨੇ ਵੀ ਅਡਾਪਟ ਕਰ ਲਿਆ ਕਿ ਇੱਥੋਂ ਬੰਦਾ ਜਾਵੇ ਉੱਧਰ ਜਾਓ, ਉਹਨੂੰ ਵੋਟਾਂ ਪਾ ਦਿੰਦੇ। ਬਟ ਇਹ ਜਿਹੜਾ ਟ੍ਰੈਂਡ ਹੈ ਹੌਲੀ ਹੌਲੀ ਘਟਦਾ ਜਾ ਰਿਹਾ ਹੈ, ਜਨਤਾ ਹੇਟ ਕਰਨ ਲੱਗ ਪਈ ਹੈ। That's why politician ਤੇ ਲੋਕ ਇਤਬਾਰ ਨਹੀਂ ਕਰਦੇ ਕਿ ਇਹਨਾਂ ਦਾ ਪਤਾ ਨਹੀਂ ਰਾਤ ਨੂੰ ਇਹਨਾਂ ਨੇ ਕੀ ਕਹਿਣਾ ਔਰ ਸਵੇਰ ਇਹਨਾਂ ਨੇ ਕੀ ਕਹਿ ਦੇਣਾ। ਯੂ ਟਰਨ ਮਾਰਨ ਲੱਗੇ ਪੋਲੀਟੀਸ਼ੀਅਨ ਦੇਰੀ ਨਹੀਂ ਲਾਉਂਦੇ। ਸੋ ਇਹ ਜਿਹੜੀਆਂ ਨਿਊ ਜਨਰੇਸ਼ਨ, ਚੰਗੇ ਲੋਕ ਆ, ਉਹਦੇ ਵਾਸਤੇ ਬਹੁਤ ਮਾੜੀ ਗੱਲ ਹੈ, ਕਿਉਂਕਿ ਐਥੀਕਲ ਤਾਂ ਕੁਝ ਰਹਿ ਹੀ ਨਹੀਂ ਜਾਂਦਾ। ਜਿਸ ਪਾਰਟੀ ਨੇ ਤੁਹਾਨੂੰ ਬਣਾਇਆ, ਤੁਸੀਂ ਤਾਂ ਇਹ ਦੇਖਿਆ ਕਿ ਉਹਨਾਂ ਨੂੰ ਟਿਕਟ ਮਿਲਦੀ ਹੈ, ਉਹ ਟਿਕਟ ਸਾਥੋਂ ਲੈ ਲੈਂਦੇ। ਅਗਰ ਇੰਨਾ ਹੀ ਉਹ ਸੀਗਾ ਟਿਕਟ ਦਾ ਵੀ ਟਿਕਟ ਲੈਣੀ ਹੈ ਤਾਂ ਸਾਨੂੰ ਕਹਿ ਦਿੰਦੇ, ਅਸੀਂ ਤਾਂ ਆਖਿਆ is MLA. ਸੋ ਠੀਕ ਹੈ, ਬਟ
ਵੜਿੰਗ ਸਾਹਿਬ, ਪਰ ਕੀ ਜੀਪੀ ਸਾਹਿਬ ਵੱਲੋਂ ਪਹਿਲਾਂ ਇੰਨੇ ਇਲਜ਼ਾਮ ਲਗਾਏ ਗਏ ਕਿ ਕਾਂਗਰਸ ਜਿਹੜੀ ਹੈ ਉਹ ਕਮਜ਼ੋਰ ਹੋ ਗਈ ਹੈ, ਸਾਡੀ ਕੋਈ ਸੁਣਦਾ ਨਹੀਂ। ਹੁਣ ਚੱਬੇਵਾਲ ਸਾਹਿਬ, ਕਿੱਥੇ ਕਮੀ ਕਿੱਥੇ ਰਹਿ ਰਹੀ ਹੈ?
ਡੀਅਰ, ਤੁਸੀਂ ਦੇਖ ਲਓ ਨਾ,
ਇਹ ਵੀ ਤਾਂ ਲੱਗਦਾ ਨਾ ਕਿ ਕਿਉਂ ਨਹੀਂ ਰੋਕ ਪਾ ਰਹੇ ਐਮਐਲਏ ਜਿਹੜੇ ਨੇ ਤੁਸੀਂ ਆਪਣੇ।
ਅੱਜ ਕੱਲ੍ਹ ਨਾ ਜਿਹੜਾ ਬੱਚਾ ਬੱਚੇ ਨੂੰ ਬਾਪ ਪੈਦਾ ਕਰਦਾ ਹੈ, ਤੇ ਅਗਰ ਤਾਂ ਪੁੱਤ ਸਰਵਨ ਪੁੱਤਰ ਹੋਵੇ ਤਾਂ ਉਹ ਕਹਿੰਦਾ ਮੇਰੇ ਬਾਪ ਵਰਗਾ ਕੋਈ ਨਹੀਂ, ਇਹਨੇ ਮੇਰੇ ਵਾਸਤੇ ਬੜਾ ਕੁਝ ਕੀਤਾ ਹੈ। ਜਿਹੜਾ ਪੁੱਤਰ ਵਿਗੜਿਆ ਹੋਵੇ ਉਹ ਕਹਿੰਦਾ ਯਾਰ ਮੇਰੇ ਬਾਪ ਨੂੰ ਤਾਂ ਅਕਲ ਹੀ ਨਹੀਂ ਸੀ, ਹਾਲਾਂਕਿ ਉਹਨੇ ਜੰਮ ਕੇ ਪੈਦਾ ਕਰਕੇ ਉਹਨੂੰ ਉਂਗਲ ਫੜ ਕੇ ਚੱਲਣਾ ਸਿਖਾਇਆ ਹੁੰਦਾ ਹੈ। ਸੋ ਚੱਬੇਵਾਲ ਸਾਹਿਬ ਡਿਪਟੀ ਲੀਡਰ ਰਹੇ, ਜੀਪੀ ਜੀ ਸਾਡੇ ਡਿਸਟ੍ਰਿਕਟ ਪ੍ਰਧਾਨ ਰਹੇ, ਐਮਐਲਏ ਰਹੇ, ਔਰ ਚਾਰ ਪਾਰਟੀਆਂ ਜੀਪੀ ਜੀ ਬਦਲੇ। Can you know that? Akali Dal, Aam Aadmi Party, PPP and Congress, ਹੁਣ ਫੇਰ ਆਪ। ਸੋ ਮੇਰੇ ਕਹਿਣ ਦਾ ਮਤਲਬ ਹੁਣੇ ਕਿਉਂ ਇਹ ਹੁੰਦਾ ਹੈ ਕਾਂਗਰਸ ਪਾਰਟੀ ਨੂੰ ਨਿੰਦਾ? ਮੈਂ ਇਹਨਾਂ ਨੂੰ ਇੱਕ ਗੁਜ਼ਾਰਿਸ਼ ਕਰਾਂਗਾ, ਜਿਹੜੇ ਜਾਣ ਵਾਲੇ ਲੋਕ ਹੈ ਜਾਂ ਗਏ ਹੈ, ਕਿ ਯਾਰ ਤੁਸੀਂ ਜਾਣਦੇ ਹੋ, ਕਮ ਸੇ ਕਮ ਇਹ ਜ਼ਰੂਰ ਕਿਹਾ ਕਰੋ ਕਿ ਸਾਨੂੰ ਬੜੀ ਐਸ਼ ਕਰਾਈ ਕਾਂਗਰਸ ਪਾਰਟੀ ਨੇ, ਬੜੇ ਮਜ਼ੇ ਲਏ ਅਸੀਂ, ਬੜੀਆਂ ਟਿਕਟਾਂ ਦਿੱਤੀਆਂ, ਸਾਡਾ ਮਨ ਭਰ ਗਿਆ, ਅਸੀਂ ਓਪਰਚੁਨਿਟੀ ਤਾਂ ਅਸੀਂ ਇੱਥੇ ਆ ਗਏ। ਡੋਂਟ, ਕਮ ਸੇ ਕਮ ਨਿੰਦਣਾ ਬੰਦ ਕਰੋ ਜਿਹੜੀ ਗੱਲ ਗਲਤ ਗੱਲ ਕਰਦੇ ਹੋ ਤੁਸੀਂ। ਉਸ ਪਾਰਟੀ ਜਵਾਨ ਹੋਏ, ਪੈਦਾ ਹੋਏ, ਵੱਡੇ ਹੋਏ, ਹਾਂ, ਤੇ ਹੁਣ ਤੁਸੀਂ ਕਹਿੰਦੇ ਹੋ ਕਿ ਨਹੀਂ ਉਹ ਘਰ ਤਾਂ ਬੇਕਾਰ ਘਰ ਹੈ। ਸੋ one should not say this, ਜਿਹੜਾ ਵੀ ਜਾਣਾ ਹੈ ਜਾਂ ਆਉਣਾ ਹੈ।
ਅੱਛਾ ਵੜਿੰਗ ਸਾਹਿਬ, ਸਵਾਲ ਇੱਥੇ ਆਮ ਆਦਮੀ ਪਾਰਟੀ ਤੇ ਵੀ ਖੜੇ ਹੁੰਦੇ ਨੇ। ਉਹ ਕਹਿੰਦੇ ਸਾਡੀ ਵਰਕਰਸ ਦੀ ਪਾਰਟੀ ਹੈ, 92 ਉਹਨਾਂ ਕੋਲ ਐਮਐਲਏ ਨੇ, ਪਰ ਕੀ ਜਦੋਂ ਲੋਕ ਸਭਾ ਚੋਣਾਂ ਲੜਨ ਦੀ ਗੱਲ ਆਈ ਉਹਨਾਂ ਨੂੰ ਕੋਈ ਹੋਰ ਚਿਹਰੇ ਨਜ਼ਰ ਹੀ ਨਹੀਂ ਆਏ ਕਿ ਉਹ ਇਹ ਕਾਂਗਰਸ ਦੇ ਵਿੱਚ ਸੇਂਧ ਮਾਰਦੇ ਹੋਏ ਨਜ਼ਰ ਆ ਰਹੇ ਨੇ, ਕਾਂਗਰਸ ਦੇ ਲੀਡਰਸ ਨੂੰ ਲੋਕ ਸਭਾ ਦੇ ਵਿੱਚ ਟਿਕਟ ਦੇ ਰਹੇ ਨੇ?
ਤੁਹਾਨੂੰ ਇੱਕ ਚਾਹੁੰਦਾ ਹੈ, ਬੀਜੇਪੀ ਪਾਰਟੀ ਜਿਹੜੀ ਸੀਗੀ, ਦੇਖੋ ਉਹਨਾਂ ਨੇ ਜੁਆਇਨ ਕੀਤਾ, ਚਲੇ ਗਏ, ਜਾਟ ਅੰਦੋਲਨ ਦੇ ਵਿੱਚ ਨਹੀਂ ਛੱਡਿਆ ਉਹਨਾਂ ਨੇ, ਅੱਜ ਉਹਨੂੰ ਬੀਜੇਪੀ ਨੇ ਛੱਡਤਾ। ਸੋ ਅੱਜ ਜਿਹੜੇ ਇਹ ਲੋਕ ਆਮ ਆਦਮੀ ਪਾਰਟੀ ਵਾਲੇ, ਪੰਜ ਤਾਂ ਇਹਨਾਂ ਨੇ ਮੰਤਰੀ ਉਤਾਰਤੇ, ਦੋ ਸਾਡੇ ਪੋਚ ਕਰ ਲਏ, ਰਿੰਕੂ ਤੇ ਗੁਰਪ੍ਰੀਤ, ਤੀਜਾ ਇਹ ਹੋ ਗਿਆ। That shows ਕਿ ਜਿਹੜੀ ਪਾਰਟੀ ਆਮ ਲੋਕਾਂ ਨੂੰ ਉੱਪਰ ਲੈ ਕੇ ਆਉਣਾ ਚਾਹੁੰਦੀ ਸੀ, ਆਮ ਲੋਕਾਂ ਨੂੰ, ਆਮ ਦੀ ਗੱਲ ਕਰਦੀ ਸੀ, ਉਹ ਹੁਣ ਉਹ ਜਿਹੜੀ ਨੈਤਿਕਤਾ ਹੈ ਉਹ ਫੇਲ ਹੋ ਗਈ ਹੈ। ਉਹਨਾਂ ਕੋਲੇ ਵੀ ਹੁਣ ਮੰਤਰੀ ਕੈਂਡੀਡੇਟ ਆ ਗਏ ਨੇ। ਹੁਣ ਕਿੱਥੇ ਗਏ ਸਰਪੰਚ, ਕਿੱਥੇ ਗਏ ਵਲੰਟੀਅਰ, ਕਿੱਥੇ ਗਏ ਆਮ ਕਾਰਿਆਕਰਤਾ? ਔਰ ਇਹ ਤਾਂ ਹਜੇ ਹੋਰ ਜਗ੍ਹਾ ਤੇ ਮਿਲੇ ਨਹੀਂ, ਇਹ ਤਾਂ ਸਾਰੇ ਪੋਚ ਕਰਕੇ ਜਿਹੜੇ ਸਾਡੇ ਲੋਕ ਜਿਨ੍ਹਾਂ ਨੂੰ ਮਾੜਾ ਕਿਹਾ ਜਾਂਦਾ ਹੈ, ਕਰਪਟ ਕਿਹਾ ਜਾਂਦਾ ਹੈ, ਤਾਂ ਉਹਨਾਂ ਨੂੰ ਹਰੇਕ ਨੂੰ ਟਿਕਟ ਦੇ ਦੇਣ।
ਹਰੇਕ ਨੂੰ ਲੈ ਜਾਣ, ਉਹ ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ। ਅਦਰਵਾਈਜ਼ ਜਿਹੜੀ ਪਹਿਲਾਂ ਡੱਬਾ ਰੱਖ ਕੇ ਵੋਟਾਂ ਪਾਉਂਦੇ ਸੀ ਲੋਕਾਂ ਤੋਂ ਕਿ ਜੀ ਵੋਟਾਂ ਪਾਓ, ਦੱਸੋ ਕਿਹਨੂੰ ਟਿਕਟ ਦੇਣੀ ਹੈ, ਅੱਜ ਉਹ ਗੱਲ ਤਾਂ ਰਹੀ ਨਹੀਂ ਗਈ ਹੈ। ਹੁਣ ਮਿਨਿਸਟਰਸ ਤੋਂ ਬਾਅਦ ਹੋਰ ਇਹਨਾਂ ਕੋਲੇ ਮਿਨਿਸਟਰਸ ਹੀ ਰਹਿ ਗਏ ਨੇ, ਕੋਈ ਬੰਦਾ ਆਉਣ ਲਈ ਤਿਆਰ ਨਹੀਂ, ਪੋਚ ਕਰ ਰਹੇ ਨੇ ਬੰਦੇ। ਐਂਡ ਇਹਨਾਂ ਕੋਲੇ ਮਤਲਬ ਕਿ best of the best material ਕਿੱਥੇ ਗਿਆ ਉਹ ਜਿਹੜੀ ਪੰਜਾਬ ਨੂੰ ਬਚਾਉਣ ਵਾਲੀ ਗੱਲ, ਆਮ ਲੋਕਾਂ ਦੀ ਪਾਰਟੀ, ਆਮ ਲੋਕਾਂ ਨੂੰ ਲੈ ਕੇ ਆਉਣਾ, ਇੱਕ ਪਰਿਵਾਰ 'ਚ।
ਵੜਿੰਗ ਸਾਹਿਬ, ਤੁਹਾਨੂੰ ਲੱਗਦਾ ਕਿ ਤਾਈਓ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਲਾਇੰਸ ਚਾਹੁੰਦੀ ਨਹੀਂ ਸੀ? ਉਹ ਹਰ ਵਾਰ ਇਹੀ ਕਹਿ ਰਹੀ ਸੀ 13-0 13-0 ਜਿਹੜੀ ਹੈ, ਅਸੀਂ ਤਾਂ ਅਲਾਇੰਸ ਚਾਹੁੰਦੇ ਨਹੀਂ, ਕਿਉਂਕਿ ਉਹ ਆਲਰੇਡੀ ਤੁਹਾਡੇ ਕੁਝ ਐਮਐਲਏ ਦੇ ਨਾਲ ਕੰਟੈਕਟ ਦੇ ਵਿੱਚ ਹੋਣਗੇ।
ਤੁਸੀਂ 13-0 ਜਿਹੜਾ ਮਾਨ ਸਾਹਿਬ ਨੇ ਕਿਹਾ ਉਹ ਦੂਸਰਾ ਹੋਣ ਵਾਲਾ ਹੈ, ਮੇਰੀ ਗੱਲ ਯਾਦ ਰੱਖਿਓ। ਸਰਵੇਜ਼ ਇਹ ਕਹਿਣ ਲੱਗ ਪਏ ਆ ਵੀ ਇੱਕ ਇੱਕ ਵੋਟ ਆ ਸਕਦੀ ਹੈ। ਸਰਵੇ ਇਹ ਵੀ ਕਹਿਣ ਲੱਗ ਪਿਆ ਕਿ 30% ਕਾਂਗਰਸ ਪਾਰਟੀ ਦਾ ਵੋਟ ਸ਼ੇਅਰ ਹੈ। ਕੱਲ ਨਿਊਜ਼ 24 ਤੇ ਆ ਗਿਆ ਕਿ 38% ਕਾਂਗਰਸ ਸਭ ਤੋਂ ਅੱਗੇ ਹੈ। ਇਹ ਬੁਖਲਾਹਟ ਹੈ। ਔਰ ਤੁਸੀਂ ਦੇਖੋਗੇ ਫਿਰ ਮਾਨ ਸਾਹਿਬ ਨੇ ਕਹਿ ਦੇਣਾ ਕਿ 13-0, ਮੈਂ ਕਿਹਾ ਸੀ ਵੀ 0 ਸਾਨੂੰ ਤੇ 13 ਲੋਕਾਂ ਨੂੰ। ਉਹਨਾਂ ਦਾ ਕੀ ਕਹਿਣਾ ਹੈ?
ਠੀਕ ਹੈ ਵੜਿੰਗ ਸਾਹਿਬ, ਮੈਂ ਤਾਂ ਇਹੀ ਕਹੂੰਗੀ ਕਿ ਚੋਣਾਂ ਤੋਂ ਪਹਿਲਾਂ ਸਾਰੇ ਲੀਡਰ ਜਿਹੜੇ ਉਹਨਾਂ ਨਾਲ ਇੱਕ ਵਾਰ ਹੋਰ ਜਿਹੜੀ ਹੈ ਮੀਟਿੰਗ ਕਰ ਲਓ, ਪਤਾ ਚੱਲੇ।
13-0 ਦੀ ਅਗਰ ਗੱਲ
ਤੁਸੀਂ ਵੈਸੇ ਦੱਸਿਆ ਹੀ ਕਿ ਤੁਸੀਂ ਚੱਬੇਵਾਲ ਸਾਹਿਬ ਨਾਲ ਵੀ ਕੱਲ ਗੱਲ ਕੀਤੀ, ਭਾਵੇਂ ਗੱਲ ਕੱਲ ਕੀਤੀ, ਪਰ ਤੁਸੀਂ ਦੇਖੋ ਕਿ ਅੱਜ ਜਿਹੜਾ ਉਹਨਾਂ ਵੱਲੋਂ ਜੁਆਇਨ ਕੀਤਾ ਜਾ ਰਿਹਾ।
ਚੰਗੀ ਗੱਲ ਹੈ, ਮੁਬਾਰਕ ਹੈ ਚੱਬੇਵਾਲ ਸਾਹਿਬ ਨੂੰ। ਤੇ ਮੈਂ ਕੀ ਉਹਨਾਂ ਨੂੰ ਬਾਰੇ ਕੁਝ ਕਹਿ ਨਹੀਂ ਸਕਦਾ। I should only ਸੇ ਕਿ best of luck to Chabbewal for a new inning. ਲੱਗ ਜਾਏਗਾ ਪਤਾ ਕੀ ਹੁੰਦਾ ਹੈ। And let people decide, ਲੋਕ ਡਿਸਾਈਡ ਕਰਨ, ਲੋਕ ਉਹਨਾਂ ਨੂੰ ਲਾਸ ਜਿਹੋ ਜਿਹੇ ਚਿਹਰੇ ਬਹੁਤ ਵੱਡੇ ਵੱਡੇ ਲੋਕ
ਤੁਹਾਨੂੰ ਲੱਗਦਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਪਾਰਟੀ ਨੂੰ ਲਾਸ ਜਿਹੜਾ ਉਹ ਹੋ ਰਿਹਾ, ਕਈ ਲੀਡਰਸ ਗਏ, ਕਈ ਵਾਪਸ ਵੀ ਆ ਗਏ, ਪਰ ਕਈ ਬੀਜੇਪੀ ਦੇ ਵਿੱਚ ਚਲੇ ਗਏ, ਕਈ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਹੇ ਨੇ?
ਨਹੀਂ। ਮੈਂ ਸਮਝਦਾ ਕਿ ਇਹ ਸਮਾਂ ਵੀ ਆਉਣਾ ਜ਼ਰੂਰੀ ਹੈ। ਟਫ ਸਮੇਂ ਤੋਂ ਬੰਦਾ ਕਹਿੰਦੇ ਆ ਕਿ ਬੰਦਾ ਟਫ ਸਮਾਂ ਜਦੋਂ ਨਿਕਲਦਾ ਹੈ, ਉਸ ਤੋਂ ਬਾਅਦ ਹੀ ਕੋਈ ਉਹਨੂੰ ਪਤਾ ਲੱਗਦਾ ਕਿ ਕੌਣ ਕਿਸ ਵੇਲੇ ਕਿਸ ਨਾਲ ਖੜਾ ਸੀ। ਇਹ ਚੰਗੀ ਗੱਲ ਹੈ। ਮੈਂ ਤਾਂ ਕਹਿੰਦਾ ਓਪਰਚੁਨਿਸਟ ਜਿਹੜੇ ਲੋਕ ਆ ਸਾਰੇ ਸਕਦੇ ਨੇ, ਕੋਈ ਐਸੀ ਗੱਲ।